ਦੋਸਤੋ, ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਅਸੀਂ ਕਿਸੇ ਐਸੇ ਆਦਮੀ ਨੂੰ ਜਾਣਦੇ ਨਹੀਂ ਹੁੰਦੇ, ਲੇਕਿਨ ਉਹ ਬਹੁਤ ਮਸ਼ਹੂਰ ਹੁੰਦਾ ਹੈ। ਜਦੋਂ ਕਿਤੇ ਸਾਨੂੰ ਸਾਹਮਣੇ ਮਿਲ ਜਾਵੇ ਤਾਂ ਸਾਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਉਹਦੇ ਨਾਲ ਕੀ ਗੱਲ ਕਰੀਏ। ਇਹ ਕਿੱਸੇ ਸਾਡੇ ਨਾਲ ਹੀ ਹੁੰਦੇ, ਬਲਕਿ ਵੱਡੇ ਵੱਡੇ ਕਲਾਕਾਰਾਂ ਨਾਲ ਜਾਂ ਉੱਚੇ ਅਹੁਦਿਆਂ 'ਤੇ ਬੈਠੇ ਬੰਦਿਆਂ ਨਾਲ ਵੀ ਹੋ ਸਕਦੇ ਨੇ। ਪਿਛਲੇ ਦਿਨੀਂ ਅਮਿਤਾਭ ਬੱਚਨ ਜੀ ਨੇ ਇੱਕ ਇਹ ਕਿੱਸਾ ਇਹੋ ਜਿਹਾ ਸੁਣਾਇਆ, ਜਦੋਂ ਉਹਨਾਂ ਦੀ ਮੁਲਾਕਾਤ ਮਾਈਕਲ ਜੈਕਸਨ ਨਾਲ ਹੋਈ। ਮਾਈਕਲ ਜੈਕਸਨ ਸੰਗੀਤ ਦੁਨੀਆ ਦਾ ਪੌਪ ਬਾਦਸ਼ਾਹ ਰਿਹਾ ਹੈ ਅਤੇ ਉਸਨੇ ਆਪਣੇ ਸੰਗੀਤ ਅਤੇ ਨਾਚ ਨਾਲ ਦੁਨੀਆ ਭਰ ਦੇ ਮੁਲਕਾਂ ਦੇ ਵਿੱਚ ਲੋਕਾਂ ਨੂੰ ਨਚਾਇਆ। ਅਮਿਤਾਭ ਬੱਚਨ ਜੀ ਨੇ ਦੱਸਿਆ ਕਿ ਉਹ ਇੱਕ ਹੋਟਲ ਵਿੱਚ ਠਹਿਰੇ ਸੀ ਨਿਊਯੋਰਕ ਵਿੱਚ, ਅਤੇ ਅਚਾਨਕ ਉਹਨਾਂ ਦੇ ਦਰਵਾਜ਼ੇ 'ਤੇ ਨੌਕ ਹੋਈ ਔਰ ਉਹਨਾਂ ਨੇ ਦਰਵਾਜ਼ਾ ਖੋਲ੍ਹਿਆ ਤਾਂ ਪਤਾ ਲੱਗਾ ਸਾਹਮਣੇ ਮਾਈਕਲ ਜੈਕਸਨ ਖੜ੍ਹਾ ਸੀ। ਤਾਂ ਇੱਕਦਮ ਅਮਿਤਾਭ ਬੱਚਨ ਜੀ ਤਾਂ ਹੱਕੇ ਬੱਕੇ ਰਹਿ ਗਏ। ਉਹ ਕਹਿੰਦੇ ਕਿ ਮੈਨੂੰ ਇਹ ਸਮਝ ਨਹੀਂ ਸੀ ਆ ਰਹੀ, ਮੇਰੀ ਇੱਕ ਬੇਹੋਸ਼ੀ ਵਾਲੀ ਹਾਲਤ ਹੋ ਗਈ ਸੀ, ਭਈ ਇਹ ਕਿਵੇਂ ਆ ਗਿਆ ਮੇਰੇ ਸਾਹਮਣੇ ਔਰ ਕੌਣ ਹੈ, ਮਤਲਬ ਇਹ ਕਿਤੇ ਕਿਵੇਂ ਮੈਂ ਇਹਨਾਂ ਨਾਲ ਕੀ ਕੀ ਗੱਲ ਕਰਾਂ। ਅਤੇ ਕਹਿੰਦਾ ਮੈਂ ਉਹਨਾਂ ਨੇ ਕਿਹਾ ਕਿ ਮੈਂ ਆਪਣੇ ਵਿੱਚ ਸੰਯਮ ਰੱਖਿਆ ਅਤੇ ਉਹਨੂੰ ਨਮਸਕਾਰ ਕਹੀ। ਉਸ ਤੋਂ ਬਾਅਦ ਮਾਈਕਲ ਜੈਕਸਨ ਨੇ ਅਮਿਤਾਭ ਬੱਚਨ ਜੀ ਨੂੰ ਪੁੱਛਿਆ ਕਿ ਕੀ ਇਹ ਕਮਰਾ ਤੁਹਾਡਾ ਜਿੱਥੇ ਤੁਸੀਂ ਠਹਿਰੇ ਹੋ? ਉਹ ਕਹਿੰਦੇ, ਹਾਂ, ਇਹ ਮੇਰਾ ਹੈ। ਕਹਿੰਦਾ, ਉਹ ਅੱਛਾ, ਠੀਕ ਹੈ, ਮੇਰੇ ਕੋਲ ਗਲਤੀ ਹੋ ਗਈ ਸ਼ਾਇਦ, ਮੈਂ ਚੱਲਦਾ। ਉਹ ਵਾਪਸ ਚਲਾ ਗਿਆ ਆਪਣੇ ਨੇ ਜਾ ਕੇ ਆਪਣੇ ਕਮਰੇ ਨੂੰ ਪਤਾ ਕੀਤਾ ਅਤੇ ਉਸ ਵਿੱਚ ਠਹਿਰਿਆ, ਔਰ ਉਸ ਕਮਰੇ ਵਿੱਚ ਠਹਿਰਨ ਤੋਂ ਬਾਅਦ ਉਸਨੇ ਇੱਕ ਇਨਸਾਨ ਨੂੰ ਭੇਜਿਆ ਕਿ ਉਸ ਜਿਹੜਾ ਵਿਅਕਤੀ ਉਸ ਕਮਰੇ 'ਚ ਠਹਿਰਿਆ ਜਿੱਥੇ ਮੈਂ ਗਿਆ ਸੀਗਾ, ਮੈਂ ਗਲਤੀ ਨਾਲ ਗਿਆ ਸੀ, ਉਸ ਤੋਂ ਮਾਫੀ ਮੰਗਣੀ ਹੈ, ਤਾਂ ਉਸ ਨਾਲ ਤੁਸੀਂ ਗੱਲ ਕਰਕੇ ਆਓ ਕਿ ਮੈਂ ਆ ਸਕਦਾ। ਅਤੇ ਦੋਨਾਂ ਨੇ ਬੈਠ ਕੇ ਫਿਰ ਬਹੁਤ ਸਾਰੀਆਂ ਢੇਰ ਸਾਰੀਆਂ ਗੱਲਾਂ ਕੀਤੀਆਂ ਅਤੇ ਦੋਨਾਂ ਨੂੰ ਬਹੁਤ ਅੱਛਾ ਲੱਗਾ। ਅਮਿਤਾਭ ਬੱਚਨ ਜੀ ਦੱਸਦੇ ਨੇ ਕਿ ਉਹ ਬੜੇ ਸਧਾਰਨ ਅਤੇ ਸਾਊ ਵਿਅਕਤੀ ਸਨ ਔਰ ਬਹੁਤ ਮਿਲਣਸਾਰ ਵਿਅਕਤੀ ਸੀ ਮਾਈਕਲ ਜੈਕਸਨ। ਔਰ ਦੂਸਰਾ ਕਿੱਸਾ ਉਹ ਦੱਸਦੇ ਨੇ ਕਿ ਇੱਕ ਵਾਰ ਫਿਰ ਸਾਡੇ ਨਾਲ ਇਸ ਤਰ੍ਹਾਂ ਹੀ ਵਾਕਿਆ ਹੋਇਆ ਕਿ ਅਸੀਂ ਜਿਸ ਹੋਟਲ ਵਿੱਚ ਠਹਿਰੇ ਸਾਂ, ਉੱਥੇ ਸਾਰੇ ਕਮਰੇ ਮਾਈਕਲ ਜੈਕਸਨ ਨੇ ਬੁੱਕ ਕੀਤੇ ਹੋਏ ਸਨ ਅਤੇ ਅਸੀਂ ਉਸ ਦਾ ਸ਼ੋਅ ਦੇਖਣ ਲਈ ਸ਼ਾਮ ਨੂੰ ਜਾਣਾ ਚਾਹੁੰਦੇ ਸਾਂ, ਲੇਕਿਨ ਸਾਨੂੰ ਟਿਕਟਾਂ ਨਹੀਂ ਸੀ ਮਿਲ ਰਹੀਆਂ। ਅਸੀਂ ਕਿਸੇ ਤਰ੍ਹਾਂ ਕਹਿ ਕੇ ਉਹਨਾਂ ਤੋਂ ਟਿਕਟਾਂ ਉਸ ਸ਼ੋਅ ਦੀਆਂ ਮੰਗਵਾਈਆਂ ਅਤੇ ਜਾ ਕੇ ਪਿੱਛੇ ਬੈਠ ਕੇ ਬੜੇ ਆਰਾਮ ਨਾਲ ਸ਼ੋਅ ਦੇਖਿਆ ਅਤੇ ਆਨੰਦ ਆਇਆ। ਸੋ ਦੋਸਤੋ, ਇਸ ਤਰ੍ਹਾਂ ਦਾ ਜਿਹੜਾ ਭਾਈਚਾਰਾ, ਇਸ ਤਰ੍ਹਾਂ ਦਾ ਜਿਹੜਾ ਮਿਲਣਸਾਰਤਾ ਹੈ, ਇਹ ਕਾਇਮ ਰਹਿਣੀ ਚਾਹੀਦੀ ਹੈ। ਜੇ ਇਹ ਬਹੁਤ ਵੱਡੇ ਕਲਾਕਾਰ ਆਪਸ ਵਿੱਚ ਇਸ ਤਰ੍ਹਾਂ ਮਹਿਸੂਸ ਕਰ ਸਕਦੇ ਨੇ ਤਾਂ ਬਾਕੀ ਲੋਕ ਕਿਉਂ ਨਹੀਂ? ਹੁਣ ਗੱਲ ਇਹ ਹੈ ਕਿ ਮਾਈਕਲ ਜੈਕਸਨ ਇੱਕ ਐਸਾ ਗੀਤਕਾਰ ਔਰ ਗਾਇਕ ਔਰ ਮਤਲਬ ਨੱਚਣ ਵਾਲਾ ਸੀਗਾ ਕਿ ਉਸਨੇ ਸਟੇਜ 'ਤੇ ਐਸੀ ਨੱਚਦਿਆਂ ਨੱਚਦਿਆਂ ਐਸੀ ਊਰਜਾ ਪੈਦਾ ਕਰ ਦਿੰਦਾ ਸੀ ਕਿ ਲੋਕ ਸਾਰੇ ਝੂਮਣ ਲੱਗ ਪੈਂਦੇ ਸੀ, ਜਿਸ ਤੋਂ ਬਾਅਦ ਉਸ ਦਾ ਨਾਂ ਜਿਹੜਾ ਹੈ ਕਾਫੀ ਮਸ਼ਹੂਰ ਰਿਹਾ। ਸੋ ਇਹ ਅੱਜ ਦੀ ਇਹ ਛੋਟਾ ਜਿਹਾ ਜਿਹੜਾ ਦਿਲਚਸਪ ਤੱਥ ਸੀ, ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ, ਜਿਹੜਾ ਅਮਿਤਾਭ ਬੱਚਨ ਜੀ ਨੇ ਸੁਣਾਇਆ ਸੀ, ਔਰ ਮੈਂ ਸਮਝਦਾ ਕਿ ਇਹ ਤੁਹਾਨੂੰ ਵੀ ਪਸੰਦ ਆਇਆ ਹੋਵੇਗਾ, ਔਰ ਇਹ ਮੈਂ ਆਪਣੀ ਸ਼ਰਧਾਂਜਲੀ ਜਿਹੜੀ ਆ ਮਾਈਕਲ ਜੈਕਸਨ ਨੂੰ ਪੇਸ਼ ਕਰ ਰਿਹਾ।